ਅਗਲਾ।
ਘੱਟ ਵੇਚ ਲਾਂਗੇ ਯਾਰ, ਸਾਲ ਦੇ ਵਿੱਚ ਦਸ ਟਰੈਕਟਰ ਮਾੜਾ ਨਹੀਂ ਵੇਚਾਂਗੇ।
ਠੀਕ ਹੈ ਜੀ, ਤਿੰਨ ਹਜ਼ਾਰ ਘੰਟਾ ਚੱਲਿਆ ਹੈਗਾ ਰੀਜਨਲ, ਤੇ ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ ਬਾਈ ਜੀ।
ਇਕੱਤੀ ਸੌ ਤਿੰਨ ਹਜ਼ਾਰ ਇੱਥੇ ਚੱਲਿਆ।
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ, ਤੇ ਬਾਈ ਸਤਨਾਮ ਆਪਣੇ ਨਾਲ ਆ ਕੇ ਸਾਰੀ ਗੱਲਬਾਤ ਕਰਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਸਤਨਾਮ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ। ਵਧੀਆ।
ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ ਜੀ?
ਟਰੈਕਟਰ ਹੈਗੇ ਸੱਤ ਅੱਠ।
ਠੀਕ ਹੈ ਜੀ। ਮੰਡੀ ਅੱਗੇ ਨਾਲੋਂ ਭਰਨ ਲੱਗੀ?
ਮੰਡੀ ਅੱਜ ਬਹੁਤ ਭਰੀ ਆ।
ਠੀਕ ਹੈ ਜੀ। ਆਇਆ ਪਹਿਲਾਂ ਤਾਂ ਤੁਸੀਂ ਵੀ ਦੋ ਤਿੰਨ ਟਰੈਕਟਰ ਲੈ ਕੇ ਆਉਂਦੇ ਹੈ ਨਾ?
ਹਾਂ ਹਾਂ।
ਠੀਕ ਹੈ ਜੀ। ਤੇ ਕਾਪੀ ਕਾਗਜ਼ਾਂ ਦੀ
ਫੁੱਲ ਜ਼ਿੰਮੇਵਾਰੀ, ਤੈਨੂੰ ਦੱਸਿਆ ਤਾਂ ਹੈਗਾ। ਕਾਪੀ ਕਾਗਜ਼ਾਂ ਦਾ ਆਪਣਾ ਕੋਈ ਜਾਂ ਊਂ ਵੀ ਟਰੈਕਟਰ 'ਚ ਕਮੀ ਨਹੀਂ ਮਿਲੂਗੀ।
ਕਮੀ ਨਹੀਂ ਹੋਊਗੀ ਟਰੈਕਟਰ 'ਚ?
ਹਾਂ, ਘੱਟ ਵੇਚ ਲਾਂਗੇ ਯਾਰ, ਸਾਲ ਦੇ ਵਿੱਚ ਦਸ ਟਰੈਕਟਰ ਮਾੜਾ ਨਹੀਂ ਵੇਚਾਂਗੇ।
ਜੇ ਕਮੀ ਹੋਈ ਤਾਂ ਅਗਲਾ। ਠੀਕ ਹੈ ਜੀ।
ਹਾਂ
ਜਿਵੇਂ ਆਪਾਂ ਕਹਿ ਦਈਏ ਪੈਸੇ ਵਾਲਾ ਮਸਾ ਲਾਉਂਦਾ ਕਹਿਣਾ।
ਹਾਂ, ਮਸਾਂ ਅਗਲਾ ਜ਼ਿਮੀਂਦਾਰ ਯਾਰ, ਇੱਕ ਨੰਬਰ ਦਾ ਪੈਸਾ ਹੁੰਦਾ ਜ਼ਿਮੀਂਦਾਰ ਕੋਲੇ, ਮਸਾਂ ਇਕੱਠੇ ਕਰਕੇ ਲਿਆਉਂਦਾ ਅਗਲਾ।
ਠੀਕ ਹੈ ਜੇ ਆਪਾਂ ਉੱਥੇ।
ਤੇ ਆਪਾਂ ਇਥੋਂ ਠੱਗੀ ਮਾਰ ਕੇ ਦੂਰ ਲੈ ਕੇ ਆਉਂ, ਅਗਲਾ ਜਵਾਕਾਂ ਨੂੰ ਪੁੱਤ ਪਿੱਟੀ ਜਾਊਗਾ।
ਠੀਕ, ਇਹ ਵੀ ਗੱਲ ਹੈਗੀ, ਅੱਗੇ ਤੋਂ ਬੰਦੇ ਦਾ ਮਨ ਖੜਦਾ ਨਹੀਂ ਹੈਗਾ ਫਿਰ।
ਹਾਂ ਹਾਂ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਆਪਣੀ?
ਲੋਕੇਸ਼ਨ ਦਾ ਇੱਥੇ ਤਲਵੰਡੀ ਹੁੰਦੇ ਆ ਖਾਸ ਟਰੈਕਟਰ ਆਪਣੇ।
ਠੀਕ ਹੈ ਜੀ। ਫੋਨ ਕਰ ਲੈ ਬੰਦਾ ਉਰੇ ਆ ਕੇ ਦਿਖਾ ਜਾ।
ਹਾਂ, ਫੋਨ ਹਾਂ, ਇੱਥੇ ਉਹ ਨੌਰੇ ਵਾਲੇ ਹੁੰਦੇ ਆ ਆਪਣੇ, ਜਿਨ੍ਹਾਂ ਦੇ ਘਰੇ ਖੜਾਉਣੇ ਆ, ਉਹ ਖੋਲ ਦਿੰਦੇ ਆ ਗੇਟ।
ਠੀਕ ਹੈ ਜੀ। ਪੰਜਾਬ ਜਾਂ ਹਰਿਆਣਾ ਨੰਬਰ ਦੋਨੇ?
ਸਾਰੇ ਨੰਬਰ ਹੀ ਹੁੰਦੇ ਆ, ਪੰਜਾਬ ਵੀ ਹਰਿਆਣਾ ਵੀ।
ਠੀਕ ਹੈ, ਹਰਿਆਣਾ ਨੰਬਰ ਦੀ ਐਨਓਸੀ ਮਿਲ ਜਾਂਦੀ ਹੈ।
ਹਾਂ, ਹਰਿਆਣਾ ਨੰਬਰ ਦੀ, ਹਰਿਆਣਾ ਨੰਬਰ ਵੀ ਬਾਕੀ ਲੋਕਲ 'ਚ ਹੀ ਹੁੰਦਾ ਸਾਡੇ ਕੋਲੇ, ਸਰਸਾ ਡੱਬ ਵਾਲੀ।
ਅੱਧ ਵਿਚਾਲੇ ਵਾਲੇ।
ਹਾਂ।
ਠੀਕ ਹੈ ਜੀ। ਤੇ ਲਓ ਬਾਈ ਜੀ, ਬਵੰਜਾ ਜ਼ੀਰੋ ਚਾਰ ਤੋਂ ਆਪਾਂ ਵੀਡੀਓ ਸਟਾਰਟ ਕਰਾਂਗੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਸਕੂਟਰ ਗੇਅਰ ਚ ਤਾਂ ਨਹੀਂ ਹੈਗਾ ਵੀਰੇ?
ਨਾ ਨਾ, ਸਕੂਟਰ ਗੇਅਰ ਚ ਨਹੀਂਗਾ।
ਤੇ ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਇਹਦੇ?
ਟਾਇਰ ਇਹਦੇ ਮਗਰਲੇ ਨਵੇਂ ਹੀ ਆ, ਅਗਲੇ ਪੈਂਹਠ ਸੱਤਰ ਪੈਸੇ ਹੋਣਗੇ, ਪੈਂਹਠ ਕੁ ਪੈਸੇ।
ਠੀਕ ਹੈ ਜੀ। ਲੈ ਬਈ ਅਗਲੇ ਪੈਂਹਠ ਸੱਤਰ ਪੈਸੇ। ਰੰਗ ਪੇਂਟ ਦਾ ਜੀ?
ਰੰਗ ਪੇਂਟ ਦਾ ਰਹੀ ਵਾਲੀ ਹੈ, ਕੋਈ ਮਾੜਾ ਮੋਟਾ ਕੀ ਆਖਣੇ, ਕਦੇ ਟੱਚਿੰਗ ਹੋਈ ਹੋਵੇ, ਜਿਵੇਂ ਬੰਪਰ ਬੰਪਰ ਜਾਂ ਤੇ ਹੋਰ ਮਾੜੀ ਮੋਟੀ ਹੋਈ ਹੋਵੇ।
ਠੀਕ ਹੈ ਜੀ। ਲੈ ਬਈ ਆਮ ਟਰੈਕਟਰ ਦੇ ਵੀ ਬੰਪਰ ਦਾ ਜਿਵੇਂ ਆਪਾਂ ਕਹੀਏ ਏਜੰਸੀ ਚੋਂ ਨਿਕਲ ਜੇ, ਸਾਲ ਕੁ ਬਾਅਦ ਬੰਪਰ ਪੇਂਟ ਹੋਈ ਜਾਂਦਾ ਹੈਗਾ ਨਾ, ਕਿਉਂਕਿ ਜ਼ਿਆਦਾ ਬਾਈ ਜੀ ਲੱਗਣ ਲੁੱਗਣ ਦੇ।
ਹਾਂ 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 ਹਾਂ, ਕੋਈ ਮਾੜੀ ਮੋਟੀ ਟੱਚਿੰਗ ਆਪਾਂ ਕਹਿ ਨਹੀਂ ਸਕਦੇ, ਪਰ ਉਹ ਟਰੈਕਟਰ ਚੰਗਿਆਂ ਚ ਹੈ।
ਠੀਕ ਹੈ, ਚੰਗਿਆਂ ਚ ਟਰੈਕਟਰ ਆ ਬਾਈ। ਇੱਕ ਗੱਲ ਆ ਗਈ ਸਤਨਾਮ ਦੀ, ਜਿਹੜੀ ਚੀਜ਼ ਹੋਊਗੀ ਦੱਸ ਕੇ ਦਊਗਾ, ਇਹ ਨਹੀਂ ਹੋਊਗਾ ਵੀ ਹਾਂ ਵੀ ਯਾਰ ਇੱਥੋਂ ਪੇਂਟ ਨਹੀਂ ਹੋਇਆ ਤਾਂ ਹੋਇਆ ਤਾਂ ਦੱਸ ਕੇ ਦਊਗਾ। ਤੇ ਮਾਡਲ ਵੀ ਜੀ?
ਹਾਂ, ਮਾਡਲ ਦੋ ਹਜ਼ਾਰ ਬਾਰਾਂ,
ਠੀਕ ਹੈ ਜੀ। ਤੇ ਡਿਮਾਂਡ ਇਹਦੀ ਕੀ ਹੈ ਬਾਈ?
ਚਾਰ ਲੱਖ ਚਾਲੀ ਹਜ਼ਾਰ ਰੁਪਏ।
ਲਓ ਬਈ, ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ, ਕਾਲੇ ਢਿੱਡ ਵਾਲਾ ਗਾ ਤੇ ਜਿਹਦੀ ਡਿਮਾਂਡ ਫੁੱਲ ਆ ਗਈ। ਚਲੋ ਬਈ, ਪਾਵਰ ਸਟੀਅਰਿੰਗ ਆ, ਟਰੈਕਟਰ ਦੀ ਕੰਡੀਸ਼ਨ ਦੀ ਪੂਰੀ ਰੁਪਈਆ ਦੀ ਰੁਪਈਆ ਪਈ ਆ। ਤੇ ਹਰਿਆਣਾ ਨੰਬਰ ਕਿ ਪੰਜਾਬ 'ਚ?
ਇਹਦਾ ਡਬਲ ਹੀ।
ਡੱਬਾ ਵਾਲੀ ਦਾ। ਲਓ ਬਈ, ਅੱਧ ਵਿਚਾਲੇ ਆ ਗਿਆ।
ਹਾਂ
ਤੇ ਲਓ ਬਈ, ਅੱਗੇ ਆ ਗਿਆ Swaraj ਅੱਠ ਸੌ ਪਚਵੰਜਾ। ਮਾਡਲ ਚੈੱਕ ਕਰੋ ਬਾਈ ਜੀ, ਇਹ ਨਾ ਸੋਚੋ ਵੀ ਮਾਡਲ ਆ, ਪਰ ਤੇਈ ਮਾਡਲ ਵਾਲੀ ਕੰਡੀਸ਼ਨ ਹੈਗੀ ਨਾ ਬਾਈ।
ਹਾਂ,
ਚਲੋ ਬਈ, ਕੰਡੀਸ਼ਨ ਦਾ ਪੂਰਾ ਸਾਫ ਹੈਗਾ। ਤੇ ਮਾਡਲ ਕਿੰਨਾ ਬਾਈ?
ਪੰਦਰਾਂ ਮਾਡਲ, ਪੰਦਰਾਂ ਮਾਡਲ।
ਲੈ ਵੀ ਪੰਦਰਾਂ ਮਾਡਲ ਆ ਗਈ। ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ, ਪੂਰਾ ਸਾਫ ਪਿਆ ਹੈਗਾ, ਓਕੇ ਰਿਪੋਰਟ ਤੇ ਪਿਆ ਹੈਗਾ। ਤੇ ਹੁਣ ਜੇ ਟੱਚਿੰਗ ਦੀ ਗੱਲ ਕਰੀਏ ਬਾਈ ਜੀ?
ਟੱਚਿੰਗ ਇਹਦੇ ਕੋਈ ਹੈ ਨਹੀਂ ਗੀ।
ਗਰੰਟੀ ਰਿਕਾਰਡ।
ਹਾਂ।
ਠੀਕ ਹੈ ਜੀ। ਤੇ ਟਾਇਰ ਟੱਪੇ ਬਾਈ ਜੀ?
ਟਾਇਰ ਇਹਦੇ ਨਵੇਂ ਹੀ ਹੈ, ਪੰਦਰਾਂ ਵਾਲੇ ਮਗਰਲੇ ਪਾਏ ਹੋਏ ਵੱਡੇ।
ਠੀਕ ਹੈ ਜੀ। ਲੈ ਵੀ ਆਮ ਚੌਦਾਂ ਵਾਲੇ ਹੁੰਦੇ ਨੇਗੇ ਤੇ ਇਹਦੇ ਪੰਦਰਾਂ ਵਾਲੇ ਟਾਇਰ ਪਾਏ ਹੋਏ ਨੇਗੇ। ਬਾਕੀ ਤੁਸੀਂ ਚੈੱਕ ਵੀ ਕਰ ਲਓ, ਕੰਡੀਸ਼ਨ ਦਾ ਓਰੀਜਨਲ ਹੈਗਾ, ਪੰਦਰਾਂ ਮਾਡਲ ਆ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦਾ ਪੰਜ ਲੱਖ ਪੰਦਰਾਂ ਹਜ਼ਾਰ ਰੁਪਇਆ।
ਇਹ ਵੀ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਨ ਤਾਨ ਜ਼ਰੂਰ ਹੋ ਜਾਊਗਾ। ਟਰੈਕਟਰ ਵੀ ਕੱਟ ਲਓਗੇ ਨਾ ਬਈ ਇਹਦੇ ਨਾਲ?
ਹਾਂ ਹਾਂ, ਕੱਟ ਲਾਂਗੇ।
ਠੀਕ ਹੈ ਬਈ, ਟਰੈਕਟਰ ਵੀ ਕੱਟ ਲੈ ਕੱਟਿਆ ਜਾਊਗਾ ਤੇ ਲੋਨ ਵਗੈਰਾ ਵੀ ਹੋ ਜਾਊ ਨਾ ਵੀਰੇ ਤੇ?
ਹਾਂ, ਹੋ ਜੂਗਾ।
ਠੀਕ ਹੈ ਵੀਰੇ, ਲੋਨ ਵਗੈਰਾ ਵੀ।
ਸਰਸਾ ਨੰਬਰ ਇਹਦਾ।
ਸਰਸਾ ਨੰਬਰ ਹੈਗਾ। ਤੇ ਅੱਗੇ ਅੱਗੇ ਬਾਈ ਜੀ ਛੱਤੀ ਸੌ ਦੋ, ਕਮੈਂਟ ਆਏ ਸੀ ਬਾਈ ਵੀ ਮੰਡੀ ਚੋਂ ਛੱਤੀ ਸੌ ਦੋ ਮਿਲ ਜੂਗਾ। ਆਹ ਚਿਹਰਾ ਪਛਾਣ ਕੇ ਆ ਜਾਓ ਵੀ ਛੱਤੀ ਸੌ ਦੋ ਲੈਣਾ ਗਾ।
ਛੱਤੀ ਸੌ ਦੋ ਨਾਲੇ ਚੱਲਿਆ ਰਹੀ ਨਾਲ ਅਠਾਰਾਂ ਸੌ ਘੰਟਾ, ਸਾਰਾ ਕੁਝ ਨਾਲ ਦਾ, ਡੇ ਟੂ ਜ਼ੈਡ, ਟਾਇਰ ਟੂ, ਨਵਾਂ ਟਰੈਕਟਰ, ਕਿਤੇ ਕਲਮ ਨਹੀਂ ਲੱਗੀ।
ਲੈ ਬਾਈ ਜੀ, ਲੈ ਵੀ ਕਿਤੇ ਕਲਮ ਨਹੀਂ ਲੱਗੇ, ਗਾਰੰਟੀ ਰਿਕਾਰਡ ਚੱਲਿਆ ਹੋਇਆ ਹੈਗਾ ਅਠਾਰਾਂ ਸੌ ਘੰਟਾ ਬਾਈ ਜੀ।
ਹਾਂ, ਦੋ ਹਜ਼ਾਰ ਸਤਾਰਾਂ ਮਾਡਲ ਹੈ,
ਲੈ ਬਾਈ, ਬਾਕੀ ਚੈੱਕ ਕਰ ਲਓ। ਠੀਕ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈਗਾ, ਪੰਜਾਹ ਐਚ ਪੀ ਚ, ਪੰਜਾਹ ਹਾਰਸ ਪਾਵਰ, ਬਠਿੰਡੇ ਦਾ ਨੰਬਰ ਹੈ ਬਾਈ ਜੀ।
ਬਠਿੰਡੇ ਦਾ ਨੰਬਰ ਆ।
ਲੈ ਬਾਈ ਜੀ, ਫਸਟ ਪਾਰਟੀ ਦਾ ਕਿ ਸੈਕੰਡ ਦਾ ਜੀ?
ਇਹ ਸੈਕੰਡ ਦਾ ਹੈ। ਬਸ ਸੌ ਘੰਟਾ ਚੱਲ ਗਈ, ਉਹਨੇ ਰਿਸ਼ਤੇਦਾਰ ਨੇ ਆਪਦੇ ਨਾਂ ਕਰਾ ਲਿਆ ਸੀ, ਉਹ ਰਿਸ਼ਤੇਦਾਰ ਦਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ, ਕਈ ਟਰੈਕਟਰ ਇਦਾਂ ਦੇ ਵੀ ਹੁੰਦੇ ਨੇਗੇ ਮੌਕੇ ਤੇ ਪਰ ਵੇਚਣੇ ਪੈ ਜਾਂਦੇ ਮਜਬੂਰੀ ਕਰਕੇ। ਤੇ ਕੀ ਡਿਮਾਂਡ ਹੈ ਇਹਦੀ?
ਪੰਜ ਲੱਖ ਰੁਪਈਆ, ਪੰਜ ਲੱਖ ਰੁਪਈਆ ਰੇਟ ਹੈ ਇਹਦਾ।
ਲੈ ਬਈ ਪੰਜ ਲੱਖ ਰੁਪਇਆ ਰੇਟ ਹੈਗਾ, ਟਰੈਕਟਰ ਘਟੇ ਲੋਨ ਵੀ ਹੋ ਜਾਊਗਾ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਹੀ ਜਾਣਾ ਗਾ।
ਹਾਂ,
ਤੇ ਅੱਗੇ ਕਿ ਬਈ ਛੱਤੀ ਤੀਹ ਨਿਊ ਨੌ ਟੌਪ ਮਾਡਲ ਆ ਗਿਆ, ਨੌ ਮਾਡਲ ਹੈਗਾ, ਟੌਪ ਮਾਡਲ ਹੈਗਾ।
ਛੱਤੀ ਤੀਹ ਨੌ ਮਾਡਲ, ਤਿੰਨ ਸਪੀਡ, ਟੌਪ ਮਾਡਲ। ਹਾਂ, ਤਿੰਨ ਹਜ਼ਾਰ ਘੰਟਾ ਚੱਲਿਆ ਰਹੀ ਨਾਲ।
ਠੀਕ ਹੈ ਜੀ। ਇੱਧਰ ਖੜਾ ਉਹ ਸਤਾਰਾਂ ਮਾਡਲ ਤੇ ਇੱਧਰ ਖੜਾ ਹੈਗਾ ਨੌ ਮਾਡਲ,
ਇਹ ਛੱਤੀ ਤੀਹ ਹੈ, ਉਹ ਛੱਤੀ ਸੌ ਦੋ ਹੈ।
ਪਰ ਕੰਡੀਸ਼ਨ ਦੋਨਾਂ ਦੀ ਸੇਮ ਹੀ ਪਈ ਹੈ ਨਾ ਦੋਨੇ।
ਹਾਂ, ਤਿੰਨ ਇਹ ਤਿੰਨ ਹਜ਼ਾਰ ਘੰਟਾ ਚੱਲਿਆ ਰਹੀ ਨਾਲ,
ਲੈ ਵੀ ਤਿੰਨ ਹਜ਼ਾਰ ਘੰਟਾ ਚੱਲਿਆ ਹੈਗਾ ਰੀਜਨਲ।
ਇਕੱਤੀ ਸੌ ਤਿੰਨ ਹਜ਼ਾਰ ਇੱਥੇ ਚੱਲਿਆ,
ਤੇ ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ ਬਾਈ ਜੀ, ਸਾਰਾ ਰੀਜਨਲ ਟਰੈਕਟਰ ਜਿੰਨਾ ਵੀ ਹੈਗਾਗਾ।
ਸਾਰਾ ਰੀਜਨਲ ਹੈ। ਹਾਂ
ਟਾਇਰ ਦੁਬਾਰੇ ਦੇ ਨੇ ਨਾ ਬਾਈ ਇਹਦੇ?
ਹਾਂ, ਟਾਇਰ ਦੁਬਾਰੇ ਦੇ,
ਕਿਉਂਕਿ ਜਿਹੜੇ ਪਹਿਲਾਂ ਵਾਲੇ ਟਾਇਰ ਹੁੰਦੇ ਨੇ ਕਿ ਸੁੱਕੇ ਜਾਂਦੇ ਨੇਗੇ ਜ਼ਿਆਦਾ ਟਾਈਮ ਖੜੇ ਹੋਣ ਕਰਕੇ, ਪਰ ਜਿੰਨਾ ਟਰੈਕਟਰ ਹੈਗਾ ਸਮਾਈ 'ਚ ਚੱਲਿਆ ਹੈਗਾ, ਰੀਜਨਲ ਹੀ ਹੈ ਬਾਈ ਜਿੰਨਾ ਵੀ ਹੈਗਾ ਨਾ।
ਓਰੀਜਨਲ। ਹਾਂ,
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ ਬਾਈ ਜੀ?
ਇਹਦਾ ਹੈਗਾ ਚਾਰ ਪਚਾਨਵੇਂ।
ਲੈ ਵੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈਗੀ ਤੇ ਬਾਕੀ ਤੁਹਾਨੂੰ ਕੰਡੀਸ਼ਨ ਵੀ ਚੈੱਕ ਵੀ ਕਰਾ ਦਿੰਦੇ ਹਾਂ। ਤੇ ਜੇ ਟੇਪ ਵਗੈਰਾ ਗੱਲ ਕਰੀ ਬਾਈ ਜੀ?
ਕਿਵੇਂ?
ਟੇਪ ਮਗਰਾਟਾਂ ਤੇ।
ਵੈਸੇ ਹੀ ਲਵਾ ਦਈਏ ਤਾਂ ਜਿਵੇਂ ਕੋਈ ਝਰੀਟਾ ਚੱਪੀ ਨਹੀਂ ਹੁੰਦੀ।
ਠੀਕ ਹੈ ਜੀ, ਵੀ ਉਹ ਨਾ ਬੈਲ ਡੰਗ ਨਾ ਹੋਵੇ ਵੀ ਮੇਨ ਗੱਲ ਹੈ ਨਾ।
ਨਾ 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 ਨਾ, ਕੁਛ ਨਹੀਂ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਸੁਪਰ ਮੈਕਸ ਵਾਲਾ ਫਾਰਮ ਟਰੈਕ ਪੈਂਹਠ ਈ ਪੀ ਆਈ ਵਾਲਾ, ਤੇ ਇਹ ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਗਿਆਰਾਂ ਮਾਡਲ,
ਲੈ ਵੀ ਦੋ ਹਜ਼ਾਰ ਗਿਆਰਾਂ ਮਾਡਲ ਹੈਗਾ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਹੈਗੀ ਚਾਰ ਲੱਖ ਰੁਪਈਆ, ਟਾਇਰ ਨਵੇਂ ਵਰਗੇ, ਪੰਜਾਬ ਨੰਬਰ ਹੈ।
ਠੀਕ ਹੈ ਜੀ, ਠੀਕ ਹੈ ਜੀ, ਪੰਜਾਬ ਨੰਬਰ ਆ ਪੀ ਬੀ ਤੇਈ। ਲਓ ਬਾਈ ਜੀ, ਅੱਗੇ ਹੈਗਾ ਡੀ ਆਈ ਪੰਜਾਹ ਦਾ ਬਵੰਜਾ ਹਾਰਸ ਪਾਵਰ ਵਾਲਾ, ਤੇ ਪੈਰਦਾਨ ਵੀ ਦੇਖ ਸਕਦੇ ਹੋ ਬਾਈ ਜੀ, ਪੂਰੇ ਸਾਫ ਪਏ ਨੇਗੇ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ?
ਮਾਡਲ ਇਹ ਵੀਹ।
ਲੈ ਵੀ ਵੀਹ ਮਾਡਲ ਆ। ਹੁਣ ਚਾਲ ਚਲਾਵਾ ਵੀ ਦੱਸ ਦਿਓ ਕਿੰਨੇ ਘੰਟੇ।
ਮੈਂ ਕਿਹਾ ਚੱਲਿਆ ਵੀ ਇਹ ਸਤਾਰਾਂ ਅਠਾਰਾਂ ਸੌ ਘੰਟਾ ਮੇਰੇ ਹਿਸਾਬ ਨਾਲ ਓਰੀਜਨਲ ਹੀ ਚੱਲਿਆ ਵੀ।
ਲੈ ਬਾਈ, ਬਾਕੀ ਟਰੈਕਟਰ ਥੋੜਾ ਜਿਹਾ ਘੱਟ ਹੀ ਉਹ ਕਰਦਾ ਗਾ ਬਾਈ, ਹਜ਼ਾਰ ਘੰਟੇ ਚੱਲਿਆ ਹੋਏਗਾ, ਆਪਾਂ ਵੱਧ ਹੀ ਦੱਸਿਆ ਨਾ ਜੀ।
ਨਾ, ਹਜ਼ਾਰ ਘੰਟੇ ਹੀ ਚੱਲਿਆ। ਹਾਂ, ਓਰੀਜਨਲ ਹੀ ਹੈ। ਹਾਂ, ਓਰੀਜਨਲ ਹੀ ਚੱਲਿਆ ਤੇ ਕਿਤੇ ਕਲਮ ਨਹੀਂ ਲੱਗੀ, ਟਰੈਕਟਰ ਵੀ ਓਰੀਜਨਲ ਹੈ ਸਾਰਾ।
ਠੀਕ ਹੈ ਜੀ।
ਹਾਂ, ਇਹ ਸਰਸੇ ਦਾ ਨੰਬਰ ਹੈ,
ਪੰਜਾਬ ਹਜ਼ਾਰ ਹੈ ਨਾ ਜੀ? ਸੱਤ ਦਾ ਨੰਬਰ ਹੈਗਾ, ਫਸਟ ਪਾਰਟੀ ਦਾ ਜੀ?
ਫਸਟ ਪਾਰਟੀ। ਹਾਂ,
ਠੀਕ ਹੈ ਜੀ, ਫਸਟ ਪਾਰਟੀ ਦਾ ਹੈਗਾ। ਤੇ ਇਹਦੀ ਕੀ?
ਕਿਤੇ ਕਲਮ ਨਹੀਂ ਲੱਗੀ, ਕੋਈ ਗਰੰਟੀ ਹੈ ਫੁੱਲ।
ਠੀਕ ਹੈ ਜੀ, ਫੁੱਲ ਗਾਰੰਟੀ ਹੈ। ਲਓ ਬਾਈ ਜੀ ਚੈੱਕ ਕਰੋ, ਤੇ ਇਹਦੀ ਕੀ ਡਿਮਾਂਡ ਹੈ ਜੀ?
ਟੌਪ ਮਾਡਲ ਹੈ, ਡਿਸਟ੍ਰੀਬਿਊਟਰ ਡਬਲ। ਇਹਦੀ ਪੰਜ ਲੱਖ ਚਾਲੀ ਹਜ਼ਾਰ ਰੁਪਏ।
ਪੰਜ ਲੱਖ ਚਾਲੀ ਹਜ਼ਾਰ ਰੁਪਏ।
ਚਾਲੀ ਹਜ਼ਾਰ ਰੁਪਏ,
ਨਵਾਂ ਟਰੈਕਟਰ ਤਕਰੀਬਨ ਜੇ ਨਵਾਂ ਖਰੀਦਣ ਜਾਓਗੇ ਦੋ ਢਾਈ ਲੱਖ ਰੁਪਏ ਦਾ ਫਾਇਦਾ ਤਾਂ ਹੋ ਹੀ ਜਾਂਦਾ ਨਾ।
ਹਾਂ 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 ਹਾਂ।
ਤੇ ਅੱਗੇ ਬਈ Swaraj ਅੱਠ ਸੌ ਪਚਵੰਜਾ ਤੇ ਸੈਂਟਰ ਗੇਅਰ ਚ ਆ ਗਿਆ, ਪੰਜ ਸਟਾਰ ਚ ਆ ਗਿਆ ਬਾਈ ਜੀ, ਰਿਵਰਸ ਪੀਟੀਓ ਹੋ ਗਿਆ, ਦੇਗੀ ਚੁੱਲ੍ਹੇ ਵਾਲਾ। ਤੇ ਟਾਇਰ ਬਾਈ ਜੀ?
ਟਾਇਰ ਹੈਗੇ ਪਚੱਤਰ ਅੱਸੀ ਪੈਸੇ।
ਠੀਕ ਹੈ ਜੀ, ਪਚੱਤਰ ਅੱਸੀ ਪੈਸੇ ਟਾਇਰ ਪੈਣਗੇ, ਸੋਲਾਂ ਦੇ ਟਾਇਰਾਂ ਚ ਬਾਈ ਜੀ। ਬਾਕੀ ਚੈੱਕ ਵੀ ਚੈੱਕ ਵੀ ਕਰ, ਇੱਕੀ ਮਾਡਲ ਹੈਗਾ।
ਹਾਂ, ਸੋਲਾਂ ਦੇ ਟਾਇਰਾਂ 'ਚ, ਇੱਕੀ ਮਾਡਲ ਹੈ। ਹਾਂ, ਪੰਜਾਬ ਨੰਬਰ ਹੈ, ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ।
ਠੀਕ ਹੈ। ਲੈ ਵੀ ਛੇ ਲੱਖ ਪਚਾਨਵੇਂ, ਪੀਵੀ ਤੀਹ ਮੁਕਤਸਰ ਦਾ ਨੰਬਰ ਹੈ ਨਾ ਬਾਈ?
ਟਰੈਕਟਰ ਸਾਰਾ ਜੈਨੂਅਨ ਹੈ। ਹਾਂ ਹਾਂ ਹਾਂ, ਟਰੈਕਟਰ ਸਾਰਾ ਜੈਨੂਅਨ ਹੈ।
ਲੈ ਵੀ ਬਾਕੀ ਚੈੱਕ ਕਰ ਲਓ ਤੇ ਮੌਕੇ ਤੇ ਮਾਨਤਾਨ ਜ਼ਰੂਰ ਹੋਏਗਾ, ਟਰੈਕਟਰ ਵੀ ਕੱਟਿਆ ਜਾਊਗਾ। ਜੋ ਹੋਰ ਟਰੈਕਟਰ ਖਰੀਦਣਾ, ਹੋਰ ਕਿਹੜੇ ਕਿਹੜੇ ਟਰੈਕਟਰ ਨੇ ਬਈ ਆਪਣੇ ਕੋਲੇ?
ਹੋਰ ਆਪਣੇ ਕੋਲ ਘਰੇ ਪਾਵਰ ਟਰੈਕ ਹੈ ਇੱਕ।
ਪਾਵਰ ਟਰੈਕ ਹੈ।
ਹਾਂ, ਚਾਰ ਸੌ ਉਨਤਾਲੀ।
ਠੀਕ ਹੈ ਜੀ।
ਹਾਂ,
ਤੇ ਮਾਡਲ ਜੀ?
ਮਾਡਲ ਉਹ ਹੈਗਾ ਦੋ ਹਜ਼ਾਰ ਛੇ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ ਉਹਦੀ?
ਉਹਦੀ ਅਜੇ ਟਾਇਰ ਟੱਪਾ ਜਿਹਾ ਪਾਉਣ ਵਾਲਾ ਹੈ, ਉਹ ਟਾਇਰ ਪੈ ਕੇ ਉਦੋਂ ਬਾਅਦ ਪਤਾ ਲੱਗੂ ਕਿ ਉਹਨੂੰ ਬਸ ਕਿੰਨੇ ਕੁ ਦਾ ਪੈਂਦਾ।
ਠੀਕ ਹੈ ਵੀ ਕਿੰਨੇ ਕੁ ਲੱਗਦੇ ਹੈਗੇ ਨਾ ਇਹ ਉੱਤੇ।
ਹਾਂ ਹਾਂ ਹਾਂ,
ਠੀਕ ਹੈ ਬਾਈ ਜੀ। ਤੇ ਮੇਨ ਲੋਕੇਸ਼ਨ ਬਾਈ ਨੇ ਤਲਵੰਡੀ ਸਾਬੋ ਦਾ ਸੀ ਤੇ ਕਾਗਜ਼ ਪੱਤਰਾਂ ਦੀ ਗਾਰੰਟੀ ਹੈ ਨਾ ਆਪਣੀ ਦੋ?
ਫੁੱਲ ਗਾਰੰਟੀ ਹੈ ਸਾਰੇ ਕਸੇ ਦੀ। ਇੱਕ ਬੇਨਤੀ ਹੈ ਵੀ ਜਿਹੜੇ ਫੋਨ ਕਰਦੇ ਆ ਨਾ, ਥੋੜਾ ਜਿਹਾ ਟਾਈਮ ਜਿਹਾ ਦੇਖ ਕੇ ਕਰਿਆ ਕਰਨ।
ਠੀਕ ਹੈ ਜੀ। ਠੀਕ ਹੈ, ਸਵੇਰੇ ਸੱਤ ਵਜੇ ਤੋਂ ਲੈ ਕੇ।
ਹਾਂ, ਸਵੇਰੇ ਜਾਂ ਤੇ ਜਾਂ ਸ਼ਾਮ ਨੂੰ। ਦੁਪਹਿਰੇ ਹੁਣ ਕਈ ਵਾਰੀ ਸੁੱਤੇ ਪਏ ਹੁੰਦੇ ਯਾਰ, ਵਿੱਚ ਫੋਨ ਆ ਜਾਂਦੇ, ਅਗਲਾ ਕਹਿੰਦਾ ਗੱਲ ਨਹੀਂ ਸੁਣਦਾ।
ਠੀਕ ਹੈ ਬਾਈ, ਨੂੰ ਮੈਸੇਜ ਕਰ ਦਿਆ ਕਰੋ।
ਤੇ ਬਾਕੀ ਮੈਸੇਜ ਕਰਕੇ ਛੱਡ ਦਿਆ ਕਰਨ WhatsApp ਤੇ ਵੀ ਸਾਨੂੰ ਆਹ ਟਰੈਕਟਰ ਵੇਚਣਾ, ਅਸੀਂ ਆਹ ਲੈਣਾ, ਅਸੀਂ ਟਰੈਕਟਰ।
ਠੀਕ ਹੈ।
WhatsApp ਤੇ ਮੈਸੇਜ ਕਰਕੇ ਛੱਡ ਦਿਆ ਕਰਨ ਤੇ ਆਪਾਂ ਉਹਦੇ ਤੇ ਗੱਲਬਾਤ ਕਰ ਲਿਆ ਕਰਾਂਗੇ।
ਜੇ ਕਿਸੇ ਨੇ ਜਾਣਕਾਰੀ ਲੈਣੀ ਹੈ, ਜਾਣਕਾਰੀ ਵੀ ਲੈ ਸਕਦਾ, ਪਰ ਟਾਈਮ ਟੂ ਟਾਈਮ
ਹਾਂ ਹਾਂ, ਜਾਣਕਾਰੀ ਵੀ WhatsApp, ਹਾਂ, WhatsApp ਤੇ ਮੈਸੇਜ ਕਰਕੇ ਛੱਡ ਦਿਆ ਕਰਨ।
ਆਪੇ ਜਾਓ ਕਰ
ਹਾਂ, ਆਪਣਾ ਨੰਬਰ ਤੁਸੀਂ ਦੱਸ ਹੀ ਰੱਖਿਆ, ਚੁਰਾਨਵੇਂ ਛੇ ਸੌ ਸੱਠ ਡਬਲ ਜ਼ੀਰੋ ਸੱਤ ਸੌ ਪੈਂਤੀ।
ਡਬਲ ਜ਼ੀਰੋ ਸੱਤ ਸੌ ਪੈਂਤੀ। ਠੀਕ ਹੈ ਬਾਈ ਸਤਨਾਮ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ।
ਹਾਂ, ਠੀਕ ਹੈ ਬਾਈ ਜੀ, ਠੀਕ ਹੈ।
ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਤੇ ਮਿਲਦੇ ਹਾਂ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।